ਸਾਲ 2025 ਤੋਂ 27 ਲਈ ਭਰਤੀ ਮੁਹਿੰਮ 23 ਪੰਜਾਬ ਬਟਾਲੀਅਨ NCC Ropar ਵੱਲੋਂ ਕਮਾਂਡਿੰਗ ਅਫਸਰ ਕਰਨਲ ਰਾਜੇਸ਼ਵਰ ਸਿੰਘ ਦੀ ਅਗਵਾਈ ਹੇਠ ਚਲਾਈ ਜਾ ਰਹੀ ਹੈ। ਮਾਤਾ ਗੁਜਰੀ ਜੀ ਸਕੂਲ ਆਫ ਐਮੀਨੈਂਸ, ਫਤਿਹਗੜ੍ਹ ਸਾਹਿਬ ਵਿੱਚ ਚੱਲ ਰਹੀ ਭਰਤੀ ਮੁਹਿੰਮ ਬਾਰੇ ਪ੍ਰੈਜ਼ਾਈਡਿੰਗ ਅਫਸਰ ਤੇਜਿੰਦਰ ਸਿੰਘ ਅਤੇ ਸਕੂਲ ਦੇ ਫਸਟ ਅਫਸਰ ਸੁਨੀਲ ਕੁਮਾਰ ਨੇ ਦੱਸਿਆ ਕਿ ਜ਼ਿਲ੍ਹੇ ਦੇ 16 ਸਕੂਲਾਂ ਦੇ ਵਿੱਚ NCC ਸਿਖਲਾਈ ਦਿੱਤੀ ਜਾਂਦੀ ਹੈ ਅਤੇ ਹੁਣ ਤੱਕ ਸਾਲ 2025-27 ਲਈ ਵੱਖ-ਵੱਖ ਸਕੂਲਾਂ ਦੇ ਵਿੱਚ 750 ਤੋਂ ਵੱਧ ਕੈਡਟਾਂ ਦੀ ਭਰਤੀ ਕੀਤੀ ਜਾ ਚੁੱਕੀ ਹੈ। ਜਿਹੜੇ ਸਕੂਲ ਬਾਕੀ ਹਨ, ਉਹਨਾਂ ਨੂੰ ਜਲਦੀ ਹੀ ਕਵਰ ਕੀਤਾ ਜਾਵੇਗਾ। ਦੱਸਿਆ ਗਿਆ ਹੈ ਕਿ ਨਵੇਂ ਕੈਡਟਾਂ ਦੀ ਭਰਤੀ ਲਈ ਸਰੀਰਕ ਟੈਸਟ, ਉਹਨਾਂ ਦਾ ਭਾਰ ਅਤੇ ਕੱਦ ਮਾਪਣ ਦੇ ਨਾਲ-ਨਾਲ ਲਿਖਤੀ ਪ੍ਰਕਿਰਿਆ ਵੀ ਲਈ ਜਾਂਦੀ ਹੈ ਅਤੇ ਉਪਰੋਕਤ ਸਾਰੇ ਮਾਮਲਿਆਂ ਦੇ ਵਿੱਚ ਸਫਲ ਹੋਣ ਵਾਲੇ ਬੱਚਿਆਂ ਦਾ ਡਾਕਟਰੀ ਮੁਆਇਨਾ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਚੁਣੇ ਗਏ ਬੱਚਿਆਂ ਨੂੰ ਸਮੇਂ-ਸਮੇਂ ਤੇ ਜਾਣ ਵਾਲੇ ਕੈਂਪਾਂ ਵਿੱਚ ਵੀ ਪੂਰੀ ਸਿਖਲਾਈ ਦਿੱਤੀ ਜਾਂਦੀ ਹੈ ਅਤੇ ਹਰ ਪਹਿਲੂ ਵਿੱਚ ਸਫਲ ਹੋਣ ਵਾਲੇ ਬੱਚਿਆਂ ਨੂੰ ਇਹ ਸਰਟੀਫਿਕੇਟ ਦਿੱਤਾ ਜਾਂਦਾ ਹੈ। ਖੰਨਾ ਤੋਂ ਵਿਪਨ ਭਾਰਦਵਾਜ, Jagbani TV.
23 Punjab Battalion NCC Ropar, commanding officer Rameshwar Singh ਦੀ ਅਗਵਾਈ ਹੇਠ ਅੱਜ ਮਾਤਾ ਗੁਜਰੀ ਸਕੂਲ ਆਫ ਐਮੀਨੈਂਸ ਫਤਿਹਗੜ੍ਹ ਸਾਹਿਬ ਵਿਖੇ NCC JD group ਦੇ ਬੱਚਿਆਂ ਦੀ ਐਨਰੋਲਮੈਂਟ ਹੋਈ, ਜਿਸ ਵਿੱਚ 35 ਬੱਚਿਆਂ ਨੇ ਭਾਗ ਲਿਆ ਤੇ ਉਹਨਾਂ ਵਿੱਚੋਂ 25 ਬੱਚੇ ਸਿਲੈਕਟ ਹੋਏ। ਫਿਜ਼ੀਕਲ ਟੈਸਟ ਪਾਸ ਕੀਤਾ ਉਹਨਾਂ ਬੱਚਿਆਂ ਨੇ, ਰਿਟਨ ਟੈਸਟ ਪਾਸ ਕਰਿਆ ਤੇ ਉਸੇ ਟੈਸਟ ਪਾਸ ਕਰਨ ਤੋਂ ਬਾਅਦ ਉਹਨਾਂ ਦੀ ਐਨਰੋਲਮੈਂਟ ਵਿੱਚ ਪੱਕਾ ਨੰਬਰ ਲੱਗੇਗਾ। ਭਵਿੱਖ ਵਿੱਚ ਇਹ ਬੱਚਿਆਂ ਨੂੰ ਆਰਮੀ ਦੀ ਟ੍ਰੇਨਿੰਗ ਦਿੱਤੀ ਜਾਏਗੀ NCC academy Ropar ਵਿਖੇ, ਤੋਂ ਜੋ ਬੱਚੇ ਭਵਿੱਖ ਵਿੱਚ ਬਹੁਤ ਕੰਮ ਆਉਂਦੀ ਹੈ।
ਤੇ ਜ਼ਿਲ੍ਹੇ ਵਿੱਚ ਕਿੰਨੇ ਕੁ ਸੀਗੇ?
ਜ਼ਿਲ੍ਹੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ 15 ਸਕੂਲਾਂ ਦੇ ਵਿੱਚ NCC ਚੱਲਦੀ ਹੈ, ਜਿਹਨਾਂ ਵਿੱਚ ਮੋਸਟ ਲਗਭਗ ਐਨਰੋਲਮੈਂਟ ਹੋ ਚੁੱਕੀ ਹੈ। ਜੋ ਹੈ ਤੇ ਉਹ ਜਲਦ ਤੋਂ ਜਲਦ ਉਹ 'ਚ ਐਨਰੋਲਮੈਂਟ ਪੂਰੀ ਹੋ ਜਾਏਗੀ।
ਕਿੰਨੇ ਕੁ ਬੱਚੇ ਸਿਲੈਕਟ ਹੋਏ?
ਨੀਅਰ ਜ਼ਿਲ੍ਹੇ 'ਚ ਨੀਅਰ ਅਬਾਊਟ 770 ਕੁ ਬੱਚਿਆਂ ਦੀ ਐਨਰੋਲਮੈਂਟ ਹੋ ਚੁੱਕੀ ਹੈ।
ਪਹਿਲਾਂ ਇਹਨਾਂ ਦੇ ਉੱਥੇ ਟ੍ਰੇਨਿੰਗ ਹੁੰਦੀ ਵੱਖ ਵੱਖ
ਜਿਹੜੇ ਬੱਚੇ NCC ਵਿੱਚ ਸਿਲੈਕਟ ਹੋਏ ਹੈ, ਜਿਹਦੇ ਵਿੱਚ ਹਰ ਇੱਕ ਸਕੂਲ ਜੋ ਬੱਚੇ ਸਿਲੈਕਟ ਹੁੰਦੇ ਨੇ, ਉਹ ਬੱਚਿਆਂ ਨੂੰ ਰੋਪੜ ਅਕੈਡਮੀ ਵਿਖੇ ਕੈਂਪ ਲੱਗਦਾ ਹੈ, NCC academy Ropar ਵਿਖੇ। ਜੋ ਬੱਚੇ NCC academy Ropar ਦਾ ATC CATC camp ਲਗਾਉਂਦੇ ਨੇ, ਉਸ ਤੋਂ ਬਾਅਦ ਇਹਨਾਂ ਬੱਚਿਆਂ ਦਾ ਏ ਸਰਟੀਫਿਕੇਟ ਐਗਜ਼ਾਮ ਹੁੰਦਾ ਹੈ ਤੇ ਐਗਜ਼ਾਮ ਪਾਸ ਕਰਨ ਤੋਂ ਬਾਅਦ ਬੱਚਿਆਂ ਨੂੰ ਏ ਸਰਟੀਫਿਕੇਟ ਐਗਜ਼ਾਮ ਦਿੱਤਾ ਜਾਂਦਾ ਹੈ। 23 Punjab Battalion NCC Ropar, commanding officer Rameshwar Singh ਦੀ ਅਗਵਾਈ ਹੇਠ ਅੱਜ ਮਾਤਾ ਗੁਜਰੀ ਸਕੂਲ ਆਫ ਐਮੀਨੈਂਸ ਫਤਿਹਗੜ੍ਹ ਸਾਹਿਬ ਵਿਖੇ NCC JD group ਦੇ ਬੱਚਿਆਂ ਦੀ ਐਨਰੋਲਮੈਂਟ ਹੋਈ, ਜਿਸ ਵਿੱਚ 35 ਬੱਚਿਆਂ ਨੇ ਭਾਗ ਲਿਆ ਤੇ ਉਹਨਾਂ ਵਿੱਚੋਂ 25 ਬੱਚੇ ਸਿਲੈਕਟ ਹੋਏ। ਫਿਜ਼ੀਕਲ ਟੈਸਟ ਪਾਸ ਕੀਤਾ ਉਹਨਾਂ ਬੱਚਿਆਂ ਨੇ, ਰਿਟਨ ਟੈਸਟ ਪਾਸ ਕਰਿਆ ਤੇ ਉਸੇ ਟੈਸਟ ਪਾਸ ਕਰਨ ਤੋਂ ਬਾਅਦ ਉਹਨਾਂ ਦੀ ਐਨਰੋਲਮੈਂਟ ਵਿੱਚ ਪੱਕਾ ਨੰਬਰ ਲੱਗੇਗਾ। ਭਵਿੱਖ ਵਿੱਚ ਇਹ ਬੱਚਿਆਂ ਨੂੰ ਆਰਮੀ ਦੀ ਟ੍ਰੇਨਿੰਗ ਦਿੱਤੀ ਜਾਏਗੀ NCC academy Ropar ਵਿਖੇ, ਤੋਂ ਜੋ ਬੱਚੇ ਭਵਿੱਖ ਵਿੱਚ ਬਹੁਤ ਕੰਮ ਆਉਂਦੀ ਹੈ।
ਤੇ ਜ਼ਿਲ੍ਹੇ ਵਿੱਚ ਕਿੰਨੇ ਕੁ ਸੀਗੇ?
ਜ਼ਿਲ੍ਹੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ 15 ਸਕੂਲਾਂ ਦੇ ਵਿੱਚ NCC ਚੱਲਦੀ ਹੈ, ਜਿਹਨਾਂ ਵਿੱਚ ਮੋਸਟ ਲਗਭਗ ਐਨਰੋਲਮੈਂਟ ਹੋ ਚੁੱਕੀ ਹੈ, ਜੋ ਹੈ ਤੇ ਜਲਦ ਤੋਂ ਜਲਦ ਉਹ 'ਚ ਐਨਰੋਲਮੈਂਟ ਪੂਰੀ ਹੋ ਜਾਏਗੀ।
ਕਿੰਨੇ ਕੁ ਬੱਚੇ ਸਿਲੈਕਟ ਹੋਏ?
ਨੀਅਰ ਜ਼ਿਲ੍ਹੇ 'ਚ ਨੀਅਰ ਅਬਾਊਟ 770 ਕੁ ਬੱਚਿਆਂ ਦੀ ਐਨਰੋਲਮੈਂਟ ਹੋ ਚੁੱਕੀ ਹੈ।
ਪਹਿਲਾਂ ਇਹਨਾਂ ਦੇ ਉੱਥੇ ਟ੍ਰੇਨਿੰਗ ਹੋਈ ਲਗਭਗ
ਜਿਹੜੇ ਬੱਚੇ NCC ਵਿੱਚ ਸਿਲੈਕਟ ਹੋਏ ਹੈ, ਜਿਹਦੇ ਵਿੱਚ ਹਰ ਇੱਕ ਸਕੂਲ ਜੋ ਬੱਚੇ ਸਿਲੈਕਟ ਹੁੰਦੇ ਨੇ, ਉਹ ਬੱਚਿਆਂ ਨੂੰ ਰੋਪੜ ਅਕੈਡਮੀ ਵਿਖੇ ਕੈਂਪ ਲੱਗਦਾ ਹੈ, NCC academy Ropar ਵਿਖੇ। ਜੋ ਬੱਚੇ NCC academy Ropar ਦਾ ATC CATC camp ਲਗਾਉਂਦੇ ਨੇ, ਉਸ ਤੋਂ ਬਾਅਦ ਇਹਨਾਂ ਬੱਚਿਆਂ ਦਾ ਏ ਸਰਟੀਫਿਕੇਟ ਐਗਜ਼ਾਮ ਹੁੰਦਾ ਹੈ ਤੇ ਐਗਜ਼ਾਮ ਪਾਸ ਕਰਨ ਤੋਂ ਬਾਅਦ ਬੱਚਿਆਂ ਨੂੰ ਏ ਸਰਟੀਫਿਕੇਟ ਐਗਜ਼ਾਮ ਦਿੱਤਾ ਜਾਂਦਾ ਹੈ।